ਲੁਧਿਆਣਾ ਦੇ ਬਸੰਤ ਐਵੇਨਿਊ ਦੁਗਰੀ ਵਿੱਚ ਪੈਂਦੇ ਯੂਨੀਅਨ ਸੁਪਰ ਸਪੈਸ਼ਲਿਸਟ ਹਸਪਤਾਲ ਨੇ ਕੱਟਿਆ ਹੱਥ ਜੋੜਨ ਦੀ ਸਰਜਰੀ ਬੜੇ ਸਫਲਤਾਪੂਰਵਕ ਕੀਤੀ। ਇਸ ਮੌਕੇ ਤੇ ਮਾਹਿਰ ਡਾਕਟਰਾਂ ਨੇ ਪੱਤਰਕਾਰਾਂ ਨਾਲ ਵੀ ਗੱਲਬਾਤ ਕੀਤੀ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਇਹਨਾਂ ਡਾਕਟਰ ਨੇ।
ਹਾਂਜੀ ਡਾਕਟਰ ਸਾਹਿਬ, ਕਿੱਦਾਂ ਇਹ ਕਹਿੰਦੇ ਜਿਵੇਂ ਹੱਥ ਦੇ ਜੇ ਆਇਆ ਤੁਹਾਡੇ ਕੋਲੇ ਤਾਂ ਕਿੱਦਾਂ ਕੀ ਕਹਿਣਾ?
ਇਹਦੇ ਵਿੱਚ ਮਤਲਬ ਮੈਂ ਤਾਂ ਇਹ ਕਹਿਣਾ ਚਾਹਾਂਗਾ, ਇਹਦੇ ਵਿੱਚ ਜਿਵੇਂ ਡਾਕਟਰ ਨੇ ਸਾਰੀ ਚੀਜ਼ ਬਹੁਤ ਚੰਗੀ ਤਰ੍ਹਾਂ ਸਮਝਾਈ ਹੈ, ਇਹਦੇ ਵਿੱਚ ਟਾਈਮ ਬਹੁਤ ਮੈਟਰ ਕਰਦਾ ਹੈ, ਕਿਸ ਤਰੀਕੇ ਨਾਲ ਉਹ ਫੀਚਰਸ ਕਿਵੇਂ ਉਹਨੂੰ ਹੈਂਡਲ ਕੀਤਾ, ਉਹ ਬਹੁਤ ਮੈਟਰ ਕਰਦਾ ਹੈ। ਫਿਰ ਟੀਮ ਬਹੁਤ ਮੈਟਰ ਕਰਦੀ ਹੈ ਵੀ ਸਾਡੀ। ਅਸੀਂ ਜਿਵੇਂ ਸਾਡੇ ਕੋਲ ਪਹਿਲਾਂ ਮੈਸੇਜ ਆ ਜਾਂਦਾ, ਅਸੀਂ ਪੂਰੀ ਟੀਮ ਪਹਿਲੇ ਹੀ ਪ੍ਰਿਪੇਅਰ ਕਰ ਲੈਂਦੇ ਹਾਂ। ਬਾਹਰ ਤੋਂ ਲੈ ਕੇ ਅੰਦਰ ਤੱਕ ਸਾਡੀ ਸਾਰੀ ਪ੍ਰੈਪਰੇਸ਼ਨ ਹੁੰਦੀ ਹੈ, ਕਿਵੇਂ ਟਰਾਂਸਪੋਰਟ ਕਰਨਾ ਹੈ, ਕਿਵੇਂ ਅੰਦਰ ਤਿਆਰੀ ਪਹਿਲਾਂ ਹੀ ਸ਼ੁਰੂ ਕਰ ਲੈਂਦੇ ਹਾਂ। ਸਾਡੇ ਐਨਸਥੈਟਿਸਟ, ਸਾਡੇ ਇੰਟੈਂਸਿਵਿਸਟ ਹੈਗੇ ਡਾਕਟਰ ਕ੍ਰਿਸ਼ਨ ਜੈਨ, ਇਹ ਵੀ ਆਪਣੀ ਸਾਰੀ ਮਸ਼ੀਨਾਂ, ਸਾਰਾ ਕੁਝ, ਮਤਲਬ ਵੀ ਪ੍ਰਿਪੇਅਰ ਐਵਰੀਥਿੰਗ ਪਹਿਲਾਂ ਹੀ ਪ੍ਰੀ ਹੈਂਡ। ਉਹਦੇ ਨਾਲ ਇਹ ਹੈ ਕਿ ਵੀ ਫਿਰ ਡਾਕਟਰ ਸਾਹਿਬ ਆਪਣੀ ਡਿਸੈਕਸ਼ਨ ਕਰ ਲੈਂਦੇ ਨੇ, ਫਿਰ ਸਾਡਾ ਆਰਥੋ ਦਾ ਪਾਰਟ ਆ ਜਾਂਦਾ ਵੀ ਅਸੀਂ ਉਹਨੂੰ ਕਿਵੇਂ ਫਿਕਸ ਕਰਨਾ ਹੈ। ਜਦੋਂ ਫਿਕਸ ਕਰਨਾ ਹੁੰਦਾ, ਅਸੀਂ ਜ਼ਿਆਦਾ ਉਹਨੂੰ ਛੇੜਖਾਨੀ ਨਹੀਂ ਕਰਨੀ ਹੁੰਦੀ। ਇਹ ਨਹੀਂ ਕਿ ਅਸੀਂ ਪੂਰੀ ਬਹੁਤ ਜ਼ਿਆਦਾ ਟਾਈਮ ਲਗਾ ਰਹੇ ਹਾਂ। ਜਲਦੀ ਤੋਂ ਜਲਦੀ ਟਾਈਮ ਬਚਾਉਣ ਲਈ ਫਿਕਸ ਕਰਨਾ ਹੁੰਦਾ, ਮਿਨੀਮਮ ਫਿਕਸੇਸ਼ਨ। ਜਿਵੇਂ ਇਹਦੇ ਵਿੱਚ ਅਸੀਂ ਸਿਰਫ ਤਾਰਾਂ ਨਾਲ ਫਿਕਸ ਕੀਤਾ ਹੈ, ਵਰਨਾ ਜੇ ਸਾਡੇ ਕੋਲ ਟਾਈਮ ਜ਼ਿਆਦਾ ਹੋਵੇ, ਪੇਸ਼ੈਂਟ ਘੰਟੇ 'ਚ ਹੀ ਆ ਜਾਏ, ਅਸੀਂ ਪਲੇਟਾਂ ਵੀ ਪਾ ਸਕਦੇ ਹਾਂ। ਉਹਦੇ ਨਾਲ ਇਹ ਹੈ ਕਿ ਬਾਅਦ ਦੁਬਾਰਾ ਖੋਲ੍ਹਣ ਦੀ ਲੋੜ ਨਹੀਂ ਹੈਗੀ। ਤਾਂ ਉਹ ਟੀਮ ਵਰਕ ਹੈ ਮੇਨਲੀ ਐਂਡ ਪਲੈਨਿੰਗ ਹੈ, ਡਿਸਕਸ਼ਨ ਹੈ, ਆਪਸ 'ਚ ਕੋਆਰਡੀਨੇਸ਼ਨ ਹੈ ਕਿ ਹਰ ਬੰਦਾ ਇੱਕ ਦੂਸਰੇ ਦੀ ਗੱਲ ਸੁਣ ਰਿਹਾ ਹੈ, ਬਿਲਕੁਲ ਕਿ ਟਾਈਮ ਨੂੰ ਵੈਲਿਊ ਦੇ ਕੇ ਕੰਮ ਕਰ ਰਿਹਾ।
ਸਰ, ਕਿੰਨੇ ਡਾਕਟਰਾਂ ਦੀ ਟੀਮ ਹੈ? ਜਿਹਦਾ ਇੱਕ ਤਾਂ ਹੱਡੀ ਜੋੜਤੀ, ਇੱਕ ਉਹਨਾਂ ਨੇ
ਮੇਨਲੀ ਤਾਂ ਤਿੰਨ ਡਾਕਟਰਸ ਦੀ ਹੈ। ਇੰਟੈਂਸਿਵਿਸਟ ਹੋ ਗਏ ਜਿਹੜੇ ਸਾਡੇ ਹੈਗੇ ਡਾਕਟਰ ਕ੍ਰਿਸ਼ਨ ਜੈਨ, ਇਹਨਾਂ ਨੇ ਸਾਰਾ ਸੰਭਾਲਣਾ ਹੁੰਦਾ ਮਰੀਜ਼। ਫਿਰ ਮੇਨ ਡਾਕਟਰ ਸਾਹਿਬ ਡਾਕਟਰ ਪਲਾਸਟਿਕ ਸਰਜਨ ਹੋ ਗਏ, ਜਿਨ੍ਹਾਂ ਨੂੰ ਮੈਨੇਜ ਕਰਨਾ ਹੈ। ਆਰਥੋਪੈਡਿਸ਼ਨ ਹੋ ਗਿਆ, ਜਿਹੜਾ ਉਹਨੂੰ ਫਿਕਸ ਕਰਦਾ ਹੈ, ਸਟੇਬਿਲਿਟੀ ਦਿੰਦਾ ਹੈ, ਤਾਂ ਕਿ ਜੇ ਡਾਕਟਰ ਸਾਹਿਬ ਫਿਕਸ ਵੀ ਕਰ ਦਿੰਦੇ ਨੇ, ਜੇ ਉਹ ਹੱਥ ਸਟੇਬਲ ਨਹੀਂ ਹੈਗਾ, ਉਹ ਹਿੱਲੀ ਜਾਊਗਾ, ਫਿਰ ਉਹ ਬਲੱਡ ਸਪਲਾਈ ਖਰਾਬ ਹੋਏਗੀ।
ਸਰ, ਜਦੋਂ ਹੱਥ ਟੁੱਟਦਾ ਹੈ ਨਾ, ਕਦੇ ਕਦੇ ਹੱਡੀ ਚਕਨਾ ਚੂਰ ਹੋ ਜਾਂਦੀ, ਮਤਲਬ ਚੂਰ ਚੂਰ ਹੋ ਜਾਂਦੀ, ਫਿਰ ਉਹ ਹੱਡੀ ਜੁੜ ਜਾਂਦੀ ਹੈ?
ਨਹੀਂ, ਜੇ ਉਹ ਜੋੜ ਖਤਮ ਹੋ ਗਿਆ, ਫਿਰ ਤਾਂ ਅਸੀਂ ਜੋੜ ਹੀ ਪੱਕਾ ਹੀ ਜੋੜ ਦਿੰਦੇ ਹਾਂ ਬਾਅਦ 'ਚ। ਆਪਾਂ ਤਾਂ ਇੱਕ ਵਾਰ ਸਟੇਬਲਾਈਜ਼ ਕਰਨਾ ਹੁੰਦਾ ਹੈ। ਜੇ ਜੋੜ ਬਚਿਆ ਹੋਇਆ ਹੈ, ਉਹਨੂੰ ਸ਼ਾਰਟ ਕਰਕੇ ਫਿਕਸ ਕਰ ਲਈਦਾ ਹੈ। ਮਤਲਬ ਡਿਪੈਂਡ ਕਰਦਾ ਪ੍ਰੈਜੈਂਟੇਸ਼ਨ ਕੈਸੀ ਹੈ। ਹਰ ਚੀਜ਼ ਦਾ ਇਲਾਜ ਹੈਗਾ, ਸਟੈਪ ਬਾਏ ਸਟੈਪ ਕਰ ਲਈਦਾ, ਸਟੇਜ ਕਰ ਲਈਦਾ।
ਮੈਨੇਜ ਹੋ ਜਾਂਦਾ।
ਮੈਨੇਜੇਬਲ ਹੈ, ਬਟ ਇਹ ਹੈ ਕਿ ਟਾਈਮ ਐਂਡ ਨੌਲੇਜ ਹੋਣੀ ਚਾਹੀਦੀ ਹੈ, ਟ੍ਰੇਨਿੰਗ ਹੋਣੀ ਚਾਹੀਦੀ ਹੈ।
ਚਲੋ ਬਾਈ ਕਰੋ।
ਸਰਜਨ ਯੂਨੀਅਨ ਸੁਪਰ ਸਪੈਸ਼ਲਿਟੀ ਹਸਪੀਟਲ ਵਿੱਚ ਸਾਡੇ ਕੋਲ 22 ਮਈ ਨੂੰ ਕੇਸ ਆਇਆ ਸੀ, ਜਿਹਦੇ ਵਿੱਚ ਪੇਸ਼ੈਂਟ ਆਪਦੇ ਬਾਂਹ ਨੂੰ ਕੱਟ ਕੇ ਇੱਕ ਬੋਰੀ ਵਿੱਚ ਲੈ ਕੇ ਆਇਆ ਸੀਗਾ। ਅਸੀਂ ਉਸ ਬਾਂਹ ਦੀ ਜਟਿਲ ਆਪਰੇਸ਼ਨ ਕਰਦੇ ਹੋਏ, ਉਹਦੀਆਂ ਸਾਰੀਆਂ ਨਸਾਂ ਤੇ ਹੱਡੀ ਜੋੜਦੇ ਹੋਏ ਇੱਕ ਸਕਸੈਸਫੁਲ ਆਪਰੇਸ਼ਨ ਕੀਤਾ ਹੈ, ਜਿਹਦੇ ਵਿੱਚ ਉਹਦੀ ਸਾਰੀਆਂ ਉਂਗਲਾਂ ਤੇ ਪੂਰਾ ਹੱਥ ਉਹਦਾ ਬਚਾ ਸਕੇ ਹਾਂ।
ਸਰ, ਕੀ ਕੱਟਿਆ ਕਿੱਦਾਂ ਗਿਆ ਸੀ?
ਸਰ, ਇਹਦਾ ਫੈਕਟਰੀ ਵਰਕਰ ਹੈ, ਫੂਡ ਪ੍ਰੋਸੈਸਿੰਗ ਯੂਨਿਟ 'ਚ ਕੰਮ ਕਰਦਾ ਸੀ। ਉਸ ਟਾਈਮ ਮਿਕਸਿੰਗ ਦੀ ਮਸ਼ੀਨ ਦੇ ਵਿੱਚ, ਗ੍ਰਾਈਂਡਰ ਦੇ ਵਿੱਚ ਆ ਗਿਆ ਸੀ।
ਸਰ, ਕੈਸੇ ਹਾਲਤ 'ਚ ਲੈ ਕੇ ਆਇਆ ਸੀ ਇੱਥੇ ਪੇਸ਼ੈਂਟ ਤੁਹਾਨੂੰ?
ਸਰ, ਸਾਡੇ ਕੋਲ ਪੇਸ਼ੈਂਟ ਇੱਕ ਪਲਾਸਟਿਕ ਦੀ ਬੋਰੀ ਵਿੱਚ ਲੈ ਕੇ ਆਇਆ ਸੀ ਸਾਨੂੰ।
ਕਿੰਨੇ ਟਾਈਮ ਵਿੱਚ?
ਇਹ ਵਿਦਇਨ 4 ਆਵਰ ਸਾਡੇ ਕੋਲ 4 ਘੰਟੇ ਚ ਲਿਆਏ ਸੀ।
ਕੀ ਕੰਡੀਸ਼ਨ ਸੀ ਉਹ ਪੇਸ਼ੈਂਟ ਆਇਆ?
ਸਰ, ਪੇਸ਼ੈਂਟ ਹੈ ਉਦੋਂ ਆਲਰੇਡੀ ਕਾਫੀ ਬਲੀਡ ਤਾਂ ਹੋ ਚੁੱਕਿਆ ਸੀਗਾ ਐਂਡ ਜੋ ਉਹਦਾ ਹੱਥ ਸੀਗਾ, ਉਹ ਵੀ ਪ੍ਰੋਪਰ ਜਿਵੇਂ ਟਰਾਂਸਪੋਰਟ ਦੀ ਕੰਡੀਸ਼ਨ 'ਚ ਉਵੇਂ ਤਾਂ ਨਹੀਂ ਸੀਗਾ, ਬਟ ਫਿਰ ਵੀ ਅਸੀਂ ਉਸ ਨੂੰ ਪਹਿਲਾਂ ਤਾਂ ਸਟੇਬਲਾਈਜ਼ ਕੀਤਾ ਪੇਸ਼ੈਂਟ ਨੂੰ ਐਂਡ ਫਿਰ ਉਹਦਾ ਆਪਰੇਸ਼ਨ ਕਰਕੇ ਸਕਸੈਸਫੁਲੀ ਉਹਦਾ ਜੋੜਿਆ।
ਕਿੰਨੀ ਦੇਰ ਸਰਜਰੀ?
ਸਰ, ਸਰਜਰੀ 7 ਘੰਟੇ ਦੀ ਸਰਜਰੀ ਚੱਲੀ ਸੀ।
ਸਰ, ਇਹ ਹਸਪੀਟਲ ਵਿੱਚ ਫਸਟ ਟਾਈਮ ਹੋਇਆ ਕਿ ਪਹਿਲਾਂ ਵੀ ਇੱਦਾਂ?
ਸਰ, ਪਹਿਲਾਂ ਵੀ ਅਸੀਂ ਜੋੜ ਚੁੱਕੇ ਹਾਂ ਕੁਝ ਕੁਝ ਅੰਗ। ਇੱਕ ਵਾਰੀ ਸਿਰ ਦੀ ਪੂਰੀ ਚਮੜੀ, ਜਿਵੇਂ ਆਪਾਂ ਕਹਿੰਦੇ ਹਾਂ ਕਿ ਪੂਰਾ ਸਕਾਲਪ ਕਹਿੰਦੇ ਹਾਂ, ਉਹ ਸਾਰਾ ਗੰਨੇ ਦੀ ਮਸ਼ੀਨ ਦੇ ਵਿੱਚ ਲੈ ਕੇ ਆਏ ਸੀਗੇ, ਉਹ ਵੀ ਅਸੀਂ ਉਦੋਂ ਜੋੜਿਆ ਸੀ।
ਸਰ, ਜੇ ਕੋਈ ਚੀਜ਼ ਹੋ ਜਾਂਦੀ ਹੈ, ਕੋਈ ਐਡਵਾਈਸ ਕਰੋ, ਕਿੰਨੀ ਜਲਦੀ ਉਹ hospital?
Sir, as early as possible, ਪਰ ਬੈਸਟ ਹੁੰਦਾ ਕਿ ਵਿਦਇਨ 6 ਮੰਥਸ ਤਾਂ ਬਿਲਕੁਲ ਪਹੁੰਚਿਆ ਜਾਵੇ। ਐਂਡ ਟਰਾਂਸਪੋਰਟ ਜਦੋਂ ਕਰਨਾ ਹੈ ਤਾਂ ਇੱਕ ਸਾਫ਼ ਲਿਫਾਫੇ 'ਚ, ਤੌਲੀਏ 'ਚ ਜੇ ਐਟਲੀਸਟ ਬੰਨ੍ਹ ਕੇ ਉਹਨੂੰ ਫਿਰ ਠੰਡੇ ਬਰਫ਼ ਦੇ ਪਾਣੀ 'ਚ ਪਾਇਆ ਜਾਵੇ, ਉਹ ਬੈਸਟ ਹੈ, at least for domestic purpose ਵਾਸਤੇ, ਜੇ ਘਰੋਂ ਲਿਆਉਣਾ।
ਪੂਰੀ ਤਰ੍ਹਾਂ ਕੰਮ ਕਰ ਪਾਏਗਾ ਉਸ ਦਾ ਹੱਥ?
ਸਰ, ਬੈਸਟ ਪੋਸੀਬਲ ਐਫਰਟਸ ਨਾਲ ਵੀ 80% ਆਪਾਂ ਕਹਿ ਸਕਦੇ ਹਾਂ, 100% ਰਿਕਵਰੀ ਕਹਿਣੀ ਡਿਫਿਕਲਟ ਹੈ।
ਠੀਕ ਹੈ ਸਰ, ਮਾੜਾ ਜਿਹਾ।
ਮੇਰਾ ਨਾਮ ਡਾਕਟਰ ਸਾਹੂ ਹੈ, ਮੈਂ ਆਰਥੋਪੈਡਿਕ ਸਰਜਨ ਹੈ ਯੂਨੀਅਨ ਸੁਪਰ ਸਪੈਸ਼ਲਿਟੀ ਹਸਪੀਟਲ ਦੇ ਵਿੱਚ। ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ, ਸਾਡਾ ਇਹ ਪੇਸ਼ੈਂਟ ਆਇਆ ਸੀ ਸਾਡੇ ਕੋਲ, ਟਾਈਮ ਸਿਰ ਆ ਗਿਆ ਸੀਗਾ। ਇਹਦੇ ਵਿੱਚ ਫਿਰ ਆਰਥੋ ਪੇਸ਼ੈਂਟ ਨੂੰ ਘੱਟ ਤੋਂ ਘੱਟ ਸਟਰਗਲ ਕਰਕੇ ਜਲਦੀ ਤੋਂ ਜਲਦੀ ਇਹਨੂੰ ਫਿਕਸ ਕਰਨਾ ਚਾਹੀਦਾ ਤਾਂ ਕਿ ਆਪਾਂ ਇਹਨੂੰ ਜਲਦੀ ਤੋਂ ਜਲਦੀ ਵਸਕੂਲਰਾਈਜ਼ ਕਰੀਏ, ਦੁਬਾਰਾ ਦੁਬਾਰਾ ਬਲੀਡਿੰਗ, ਜਲਦੀ ਤੋਂ ਜਲਦੀ ਬਲੀਡਿੰਗ ਜੋੜ ਸਕੀਏ।
ਓਕੇ। ਕ੍ਰਿਸ਼ਨ ਜੈਨ ਹੈ ਜੀ, ਮੈਂ ਯੂਨੀਅਨ ਹਸਪੀਟਲ ਵਿੱਚ ਆਈਸੀਯੂ ਐਕਸਪਰਟ ਦਾ ਕੰਮ ਕਰ ਰਿਹਾ।
ਸਰ, ਕੀ ਚੈਲੰਜ ਸੀ ਤੁਹਾਡੇ ਕੋਲ ਅੱਜ ਜਦੋਂ ਪੇਸ਼ੈਂਟ ਆਇਆ ਸੀ? ਕੀ ਚੈਲੰਜ ਸੀ ਇੱਕ ਤੁਹਾਡੇ ਕੋਲ?
ਚੈਲੰਜ ਹੈ ਜੀ ਸਾਰਾ ਕੁਝ ਅਰੇਂਜ ਕਰਨਾ, ਜਿੰਨਾ ਫਾਸਟ ਐਂਡ ਟਾਈਮਲੀ ਬੈਸਟ ਆਪਾਂ ਵਰਕ ਕਰ ਸਕੀਏ, ਸਾਰੀ ਚੀਜ਼ਾਂ ਨੂੰ ਪ੍ਰੋਪਰਲੀ ਵੇ ਨਾਲ ਚੈਨਲ ਕਰਨਾ, ਪੇਸ਼ੈਂਟ ਦੀ ਕੰਡੀਸ਼ਨ ਦੇਖਣਾ ਕਿ ਕੰਡੀਸ਼ਨ ਇਸ ਟਾਈਮ ਕੀ ਹੈ, ਸਾਨੂੰ ਕਿੰਨੀ ਕਿੰਨੀ ਚੀਜ਼ਾਂ ਦੀ ਜ਼ਰੂਰਤ ਹੈ, ਕਿੰਨਾ ਬਲੱਡ ਚਾਹੀਦਾ ਹੈ, ਪੋਸਟ ਆਪ ਕੇਅਰ ਦੇਣਾ, ਬਾਅਦ 'ਚ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ।
ਠੀਕ
ਐਕਸਰਸਾਈਜ਼ ਲੱਗਿਆ।
ਹੈ।